ਅਕਾਲੀ ਦਲ ਦੇ ਆਗੂਆਂ ਨੇ ਭਰੀ ਹੁੰਕਾਰ, ਵਿਰੋਧੀਆਂ ਦੇ ਕੀਤੇ ਤਿੱਖੇ ਵਾਰ। ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਨੇ ਸਿਕਲੀ ਭਾਈਚਾਰਾ ਬਸਤੀ ਅੱਜੋਵਾਲ ਦਾ ਕੀਤਾ ਤੂਫਾਨੀ ਦੌਰਾ। ਭਰਵੇਂ ਇਕੱਠ ਨੂੰ ਕੀਤਾ ਸੰਬੋਧਨ। ਪੇਸ਼ ਹੈ ਸੰਤਾਲੀ ਨਿਊਜ਼ ਇੰਡੀਆ ਦੀ ਵਿਸ਼ੇਸ਼ ਰਿਪੋਰਟ। चुनावी दंगल में उतरा ਸੰਤਾਲੀ ਨਿਊਜ਼ ਇੰਡੀਆ का हेलीकॉप्टर। दिखाएंगे हम चुनाव की हर खबर।
ਸਾਥੀਓ, ਫਿਰ ਦੁਬਾਰਾ ਇੱਕ ਮੌਕਾ ਸਾਨੂੰ ਮਿਲਿਆ। ਸਰਦਾਰ ਸੋਹਣ ਸਿੰਘ ਠੰਡਲ ਹੋਣਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਸਾਡੇ ਵਿੱਚ ਭੇਜਿਆ। ਇਸ ਹਲਕੇ ਤੋਂ ਜਿਹੜੇ ਸਾਡੇ ਕੈਂਡੀਡੇਟ ਸਰਦਾਰ ਸੋਹਣ ਸਿੰਘ ਜੀ ਠੰਡਲ, ਸਾਬਕਾ ਕੈਬਨਿਟ ਮੰਤਰੀ, ਸਾਡੇ ਵਿਚਕਾਰ ਪਹੁੰਚ ਗਏ ਆ। ਮੈਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਕੀਤੀ ਸੀ ਜਦੋਂ ਪਿਛਲਾ ਇਲੈਕਸ਼ਨ ਸੀ ਕਿ ਜੇ ਸਾਡਾ ਕੈਂਡੀਡੇਟ ਚੰਗਾ ਕੈਂਡੀਡੇਟ ਜਿੱਤ ਕੇ ਜਾਊਗਾ ਤਾਂ ਆਪਾਂ ਇਸ ਇਲਾਕੇ ਦੀ, ਇਸ ਜਗ੍ਹਾ ਦੀ ਨੁਹਾਰ ਬਦਲ ਸਕਾਂਗੇ। ਵਧੀਆ ਬਣਾਉਣਾ ਹੈ, ਸਾਫ਼ ਸੁਥਰਾ ਕਰਨਾ ਹੈ। ਸੋ ਆਪਾਂ ਹੁਣ ਜ਼ਿਆਦਾ ਸਮਾਂ ਨਹੀਂ ਲੈਣਾ। ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ।
ਏਦਾਂ ਆ ਕਿ ਲੋਕ ਆਉਂਦੇ ਭਾਸ਼ਣ ਕਰਨ, ਆਪਾਂ ਨਹੀਂ ਕਰਨਾ ਭਾਸ਼ਣ, ਉਹ ਕਰੂਗੇ ਜਿੰਨੇ ਲੀਡਰ ਲੋਕ ਬੈਠੇ ਆ। ਆਪਾਂ ਕੁਝ ਪੁਰਾਣੀਆਂ ਗੱਲਾਂ ਯਾਦ ਕਰਨੀਆਂ, ਉਹ ਬਹੁਤ ਪੁਰਾਣੀਆਂ। ਸੈਂਚਾ ਤੋਂ ਹੁੰਦਾ ਸੀ ਕੈਪਟਨ ਰੋਸ਼ਨ ਲਾਲ, ਕਈ ਜਾਣਦੇ ਆ। ਸ਼ੇਰਾ ਹੁੰਦਾ ਸੀ, ਬੜਾ ਪੁਰਾਣੇ ਅਸੀਂ ਇੱਥੇ ਆਉਂਦੇ ਸੀ। ਪ੍ਰਹਾਰ ਸਾਹਿਬ, ਇੱਕ ਪਰਿਵਾਰਕ ਰਿਸ਼ਤਾ ਅਸ਼ਾਲੂ ਹੁਣਾਂ ਨੇ ਇਹਨਾਂ ਨਾਲ ਬਣਾਇਆ ਸੀ, ਪਰ ਇਹਨਾਂ ਦੀ ਇੱਕ ਬੜੀ ਵੱਡੀ ਸਮੱਸਿਆ ਹੁੰਦੀ ਸੀ ਉਦੋਂ ਕਿ ਰਹਿੰਦੇ ਤਾਂ ਜ਼ਮੀਨ ਤੇ ਸੀ, ਪਰ ਪੈਰਾਂ ਥੱਲੇ ਰਹਿਣੀ ਕਿ ਨਹੀਂ ਰਹਿਣੀ ਇਹ ਨਹੀਂ ਸੀ ਪਤਾ। ਏਦਾਂ ਹੀ ਸੀਗਾ ਨਾ, ਜਿਹੜੀ ਜ਼ਮੀਨ ਤੇ ਰਹਿੰਦੇ ਸੀ, ਏਦਾਂ ਹੀ ਸੀ ਨਾ ਕਿ ਪੈਰਾਂ ਥੱਲੇ ਰਹਿਣੀ ਆ ਜਾਂ ਨਹੀਂ ਰਹਿਣੀ। ਮੈਨੂੰ ਯਾਦ ਆ, ਬਹੁਤ ਪੁਰਾਣੀ ਗੱਲ ਆ, ਇੱਕ ਇਹਨਾਂ ਦਾ ਅਹ, ਭਾਈ ਬੰਧੂ ਨਾਮ ਸੀ, ਸ਼ੇਰਾ ਨਾਮ ਸੀ ਉਹਦਾ, ਹੁਣ ਪਤਾ ਨਹੀਂ ਅੱਜਕੱਲ੍ਹ ਕਿੱਥੇ ਆ। ਹਾਂਜੀ, ਹੈਗਾ ਇੱਥੇ ਕਿ ਨਹੀਂ? ਇੱਥੇ ਹੀ ਆ। ਅੱਛਾ ਚਲੋ, ਇਹ ਹੋਇਆ ਕਿ ਮੇਰੇ ਕੋਲ ਆਇਆ, ਮੇਰੀ ਕੋਈ ਗਾਂ ਬਿਮਾਰ ਹੋ ਗਈ, ਕਹਿੰਦਾ ਮੈਂ ਠੀਕ ਕਰ ਲੈਂਦਾ ਗਾਂ ਨੂੰ। ਕੈਪਟਨ ਸਾਹਿਬ ਨੂੰ ਨਾਲ ਲੈ ਕੇ ਆ ਗਿਆ। ਉਹਨੇ ਪੰਦਰਾਂ ਵੀਹ ਮਿੰਟ ਗਾਂ ਨੂੰ ਦੇਖਿਆ ਤੇ ਤੇ ਪੌਣੇ ਦੋ ਘੰਟੇ ਸਿਰਫ ਇਹੀ ਦੁੱਖ ਸੁਣਾਇਆ ਕਿ ਸਾਨੂੰ ਉੱਥੋਂ ਉਜਾੜ ਦੇਣਾ ਵਾ, ਜਾਵਾਂਗੇ ਕਿੱਥੇ? ਮੈਂ ਧੰਨਵਾਦੀ ਆ ਉਸ ਵੇਲੇ ਦੀ ਸਾਡੀ ਸਰਕਾਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ, ਜਿਨ੍ਹਾਂ ਨੇ ਇਹਨਾਂ ਨੂੰ ਇਸ ਧਰਤੀ ਦਾ ਪੱਕਾ ਬਸ਼ਿੰਦਾ ਬਣਾਇਆ। ਅੱਜ ਉਸ ਬਾਦਲ ਦਾ ਨੁਮਾਇੰਦਾ ਸਰਦਾਰ ਸੋਹਣ ਸਿੰਘ ਠੰਡਲ ਤੁਹਾਡੇ ਤੇ ਜਿਹੜਾ ਤੁਹਾਨੂੰ ਬਣਦਾ ਅਧਿਕਾਰ ਮਿਲਿਆ, ਤੁਹਾਡੇ ਘਰ ਬਣੇ, ਤੁਹਾਡੇ ਆਧਾਰ ਕਾਰਡ ਬਣੇ, ਤੁਹਾਡੀਆਂ ਵੋਟਾਂ ਬਣੀਆਂ, ਵੋਟਰ ਕਾਰਡ ਬਣੇ, ਉਦੋਂ ਨੀਲੇ ਕਾਰਡ ਬਣੇ। ਅੱਜ ਉਸ ਸਰਕਾਰ ਦਾ ਨੁਮਾਇੰਦਾ ਤੁਹਾਡੇ ਵਿੱਚ ਵੋਟ ਮੰਗਣ ਲਈ ਆਇਆ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਉਹ ਹੱਕ ਜ਼ਰੂਰ ਮੋੜਨਾ ਚਾਹੀਦਾ ਚਾਹੀਦਾ। ਉੱਪਰੋਂ ਸੋਨੇ ਤੇ ਸੁਹਾਗਾ ਦੇਖੋ, ਸੋਨੇ ਤੇ ਸੁਹਾਗਾ ਦੇਖ ਕੇ ਹੈਰਾਨ ਆ। ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਕਿਸੇ ਨੂੰ ਬਿਨਾਂ ਮਤਲਬ ਤੋਂ, ਮੈਂ ਵੀ ਸਾਹ ਇਸ ਕਰਕੇ ਲੈਂਦਾ ਕਿ ਜੀਣ ਲਈ ਜ਼ਰੂਰੀ ਆ, ਸਾਹ ਤੇ ਬੰਦਾ ਮਤਲਬ ਲਈ ਲੈਂਦਾ। ਪ੍ਰਹਾਰ ਸਾਹਿਬ ਨੇ ਪਿਛਲਾ ਇਲੈਕਸ਼ਨ ਲੜ ਲਿਆ, ਲੜ ਕੇ ਇਹਨਾਂ ਨੂੰ ਅਹਿਸਾਸ ਕੀ ਹੋਇਆ ਕਿ ਯਾਰ ਮੈਂ ਤਾਂ ਸਮਾਜ ਸੇਵਾ ਕਰਨ ਵਾਲਾ ਬੰਦਾ, ਸਮਾਜ ਸੇਵਾ ਕਰਨੀ ਆ, ਕਿੱਥੇ ਮੈਂ ਚੁਣਾਵੀ ਸਿਸਟਮ 'ਚ ਪੈ ਗਿਆ। ਤੇ ਇਹਨਾਂ ਨੇ ਕੀ ਕਿਹਾ ਕਿ ਠੰਡਲ ਸਾਹਿਬ, ਮੈਂ ਸਾਥ ਉਹਦਾ ਦੇਣਾ ਜਿਹੜਾ ਮੈਨੂੰ ਮਨੋਂ ਲੱਗੂਗਾ ਕਿ ਜਿਹੜੇ ਮੈਂ ਆ ਭਰਾ ਵਸਾਏ ਆ, ਜਿਹੜੇ ਮੈਂ ਆ ਭਰਾਵਾਂ ਨਾਲ ਸਾਂਝ ਪਾਈ ਆ, ਉਹਨਾਂ ਦੇ ਨਾਲ ਤਨੋਂ ਮਨੋਂ ਤੇ ਧਨੋਂ ਖੜਾ ਹੋਊਗਾ। ਤੇ ਮੈਨੂੰ ਲੱਗਦਾ ਕਿ ਇਮਾਨਦਾਰੀ ਨਾਲ ਜੇ ਕੋਈ ਖੜਾ ਹੋ ਸਕਦਾ ਤਾਂ ਤਕੜੀ ਵਾਲਾ ਬੰਦਾ ਹੀ ਖੜਾ ਹੋ ਸਕਦਾ। ਸੋ ਪ੍ਰਹਾਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਸੁਣਿਆ ਕਿ ਮੈਂ ਉਹਦਾ ਸਾਥ ਦੇਣਾ ਜਿਹੜਾ ਇਨਸਾਫ ਕਰੂਗਾ, ਉਹ ਸਰਦਾਰ ਸੋਹਣ ਸਿੰਘ ਠੰਡਲ। ਨਾ ਦਈਓ। ਇਸ ਇਲਾਕੇ 'ਚ ਕਿਸੇ ਵੀ ਉਸ ਲੀਡਰ ਨੂੰ ਵੜਨ ਨਹੀਂ ਦੇਣਾ ਜਿਹਨੂੰ ਸਾਡੇ ਕੱਪੜਿਆਂ 'ਚ ਬਦਬੂ ਆਉਂਦੀ ਆ। ਇਸ ਇਲਾਕੇ 'ਚ ਕਿਸੇ ਵੀ ਉਸ ਬੰਦੇ ਨੂੰ ਵੜਨ ਨਹੀਂ ਦੇਣਾ ਜਿਹਨੇ ਸਾਡੇ ਨੀਲੇ ਕਾਰਡ ਕਟਾਤੇ, ਸਾਡੀਆਂ ਪੈਨਸ਼ਨਾਂ ਕਟਾਤੀਆਂ। ਇਸ ਇਲਾਕੇ 'ਚ ਇਕੱਲਾ ਤੇ ਇਕੱਲਾ ਉਹੀ ਲੀਡਰ ਵੜੂਗਾ ਜਿਹੜਾ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੈ, ਉਹ ਹੈ ਪ੍ਰਹਾਰ ਤੇ ਸੋਹਣ ਸਿੰਘ ਠੰਡਲ। ਸਹਿਮਤ ਹੋ ਸਾਰੇ ਮੇਰੀ ਇਸ ਗੱਲ ਤੇ? ਬੀਬੀਆਂ ਸਹਿਮਤ ਹੈ ਕਿ ਨਹੀਂ? ਆ ਜਿਹੜੀ ਸਰਕਾਰ ਨੇ ਦੇਣੀ ਸੀ, ਆ ਗਏ ਹੁਣ? ਨਹੀਂ ਆਏ? ਤੇ ਜੇ ਨਹੀਂ ਆਏ ਤਾਂ ਜਦੋਂ ਹੁਣ ਵੋਟਾਂ ਮੰਗਣ ਆਓਗੇ ਨਾ, ਜਿਹਦੇ ਘਰ ਦੀਆਂ ਪੰਜ ਜਨਾਨੀਆਂ, ਜੇ ਅਸੀਂ ਸੌ
ਧਰਮ ਵਿਤਕਰਾ ਕੋਈ ਨਹੀਂ ਸੋਚਿਆ, ਜਿਹੜਾ ਵੀ ਆਇਆ ਇਹਨਾਂ ਨੇ ਉਸ ਦੀ ਪੂਰੀ ਮਦਦ ਕੀਤੀ ਹੈ। ਤੇ ਤੁਹਾਡੇ ਜੋ ਇੱਥੇ ਪਲਾਟ ਘਰ ਕਿਉਂ ਅਸੀਂ ਬਣਾ ਸਕੇ? ਕਿਉਂਕਿ ਬਾਦਲ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਇਹ ਪਲਾਟ ਅਲਾਟ ਕੀਤੇ ਸੀ ਤਿੰਨ ਸੌ ਦੇ ਕਰੀਬ ਵਾਲਾ ਉਹ ਸੀ ਪ੍ਰਕਾਸ਼ ਸਿੰਘ ਬਾਦਲ, ਜੋ ਕਿ ਅੱਜ ਦੁਨੀਆ ਦੇ ਵਿੱਚ ਨਹੀਂ ਹਨ। ਤੇ ਉਸ ਤੋਂ ਬਾਅਦ ਚਲੋ ਮੈਂ ਆਪਣੀ ਨਹੀਂ ਕਹਿੰਦਾ, ਸਾਡੀ ਸੰਸਥਾ ਹੋਮ ਫੋਰ ਹੋਮਲੈਸ ਨੇ ਤੁਹਾਡੀ ਬਾਂਹ ਫੜ ਕੇ ਤੁਹਾਡੇ ਘਰ ਬਣਾਉਣੇ ਸ਼ੁਰੂ ਕੀਤੇ। ਘਰ ਵੀ ਅਸੀਂ ਤਾਂ ਹੀ ਬਣਾ ਸਕੇ ਕਿ ਤੁਹਾਡੇ ਕੋਲ ਜ਼ਮੀਨ ਸੀ ਤੁਹਾਡੇ ਨਾਮ ਤੇ। ਤੇ ਮੇਰੀ ਇਹ ਬੇਨਤੀ ਹੈ ਤੁਹਾਨੂੰ ਹੁਣ ਸਾਰਿਆਂ ਨੂੰ ਕਿ ਹੁਣ ਤੁਹਾਡਾ ਵੀ ਫਰਜ਼ ਹੈ ਕਿ ਇਸ ਵਾਰ ਤੱਕੜੀ ਨੂੰ ਮੋਹਰ ਲਾ ਕੇ ਤੁਸੀਂ ਵੀ ਆਪਣਾ ਫਰਜ਼ ਨਿਭਾਓ। ਪਿਛਲੀ ਵਾਰ ਜਦੋਂ ਮੈਂ ਚੋਣ 'ਚ ਖੜਾ ਸੀ, ਜਿਵੇਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੇਤਾ ਆ ਮੇਰੇ ਪਿੰਡ ਤੋਂ ਜਸਵਿੰਦਰ ਸਿੰਘ ਜੀ ਆਏ ਆ, ਮੇਰਾ ਭਰਾ ਜਸਵੀਰ ਸਿੰਘ ਖਾਲਸਾ ਜੀ, ਹੋਰ ਸਾਰੇ ਜਣੇ ਇੱਥੇ ਪਹੁੰਚੇ ਆ। ਮੈਂ ਪ੍ਰਧਾਨ ਸਿੰਘ, ਇਹ ਵੇਖੋ ਬਹੁਤ ਹੀ ਭਲਾ ਲੋਕ, ਠੰਡਲ ਸਾਹਿਬ ਸਾਰੇ ਪਿੰਡ ਤੋਂ ਵਧੀਆ, ਇਹਦਾ ਨਾਮ ਵੀ ਪ੍ਰਧਾਨ ਸਿੰਘ ਤੇ ਗੁਰਦੁਆਰੇ ਦਾ ਪ੍ਰਧਾਨ ਵੀ ਹੈ। ਤੇ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਵੇਲੇ ਇਹਦਾ ਸਾਰਾ ਤੁਹਾਨੂੰ ਜ਼ਮੀਨ ਦੀ ਅਲਾਟਮੈਂਟ ਕੀਤੀ ਗਈ ਹੈ। ਇਹ ਸਾਡੇ ਸਮੇਂ ਤੇ ਹੋਈ, ਪਰ ਕਮੀ ਰਹਿ ਗਈ ਕਿ ਅਸੀਂ ਤੁਹਾਡੇ ਵਾਸਤੇ ਮਕਾਨ ਜਿਹੜੇ ਉਸ ਵੇਲੇ ਨਹੀਂ ਉਸਾਰ ਸਕੇ। ਪਰ ਜਿਵੇਂ ਪ੍ਰਹਾਰ ਸਾਹਿਬ ਨੇ ਦੱਸੀ ਹੈ ਗੱਲ ਕਿ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਹੈ, ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ, ਕਿ ਅਸੀਂ ਪੰਜਾਬ ਦੇ ਵਿੱਚ ਸਾਰੇ ਹੀ ਆਪਣੇ ਚਾਹੇ ਕਿਸੇ ਵੀ ਕਮਿਊਨਿਟੀ ਦੇ ਲੋਕ ਆ, ਉਹਨਾਂ ਨੂੰ ਸਿਰ ਦੀ ਜਿਹੜੀ ਛੱਤ ਆ ਬਣਾ ਕੇ ਦੇਵਾਂਗੇ, ਘਰ ਬਣਾ ਕੇ ਦੇਵਾਂਗੇ। ਸਿੱਖਾਂ ਦੇ ਨਾਲ, ਗੁਰੂਆਂ ਦੇ ਨਾਲ ਜੁੜਿਆ ਭਾਈਚਾਰਾ। ਛੱਤੀਸਗੜ੍ਹ ਦੇ ਵਿੱਚ ਤੁਹਾਡੇ ਬਹੁਤ ਸਾਰੇ ਭੈਣ ਭਰਾ ਰਹਿੰਦੇ ਆ ਤੇ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ, ਮੈਂ ਉੱਥੇ ਉਹਨਾਂ ਨੂੰ ਮਿਲ ਕੇ ਆਇਆ। ਬਹੁਤ ਵੱਡੀ ਗੁਰੂ ਜੀ ਨਾਲ ਸਾਂਝ ਵਾ ਤੁਹਾਡੀ, ਔਰ ਮੈਨੂੰ ਖੁਸ਼ੀ ਹੋਈ ਇੱਥੇ ਆ ਕੇ ਦੇਖ ਕੇ ਕਿ ਤੁਸੀਂ ਘਰ ਤਾਂ ਬੇਸ਼ੱਕ ਹਾਲੇ ਹਾਲਾਂ ਦੇ ਪੱਕੇ ਨਹੀਂ ਬਣੇ, ਪਰ ਤੁਸੀਂ ਗੁਰੂ ਘਰ ਆਪਣਾ ਪਹਿਲਾਂ ਬਣਾ ਲਿਆ। ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਇਸ ਗੱਲ ਦੀ ਕਿ ਤੁਸੀਂ ਆਪਣਾ ਗੁਰੂ ਘਰ ਸਥਾਪਿਤ ਕੀਤਾ। ਮੈਂ ਇਸ ਗੱਲ ਧੰਨਵਾਦੀ ਹਾਂ ਪ੍ਰਹਾਰ ਸਾਹਿਬ ਦਾ ਕਿ ਉਹਨਾਂ ਨੇ ਇੱਕ ਸੌ ਛੱਬੀ ਦੇ ਕਰੀਬ ਆਪਣੇ ਇੱਥੇ ਘਰ ਬਣ ਮਕਾ ਬਣਾ ਕੇ ਦਿੱਤੇ ਆ। ਇਸ ਕਰਕੇ ਤੁਹਾਨੂੰ ਪਹਿਲਾਂ ਜ਼ਮੀਨ ਦੇ ਮਾਲਕ ਬਣਾਤਾ ਤੇ ਹੁਣ ਸਤਾਈ ਦੇ ਵਿੱਚ ਸਰਕਾਰ ਸਾਡੀ ਬਣਨੀ ਆ। ਮੇਰਾ ਮੇਰੇ ਸੱਜੇ ਖੱਬੇ ਸਾਡੇ ਲੀਡਰ ਬੈਠੇ ਆ, ਜਸਵਿੰਦਰ ਸਿੰਘ ਬੈਠੇ ਆ, ਪ੍ਰਹਾਰ ਸਾਹਿਬ ਬੈਠੇ ਆ, ਤਲਵਾਰ ਜੀ ਬੈਠੇ ਆ, ਤੁਹਾਡੇ ਪਿੰਡ ਦੇ ਸਰਪੰਚ ਬੀਬਾ ਜੀ ਇੱਥੇ ਬੈਠੇ ਨੇ।
ਜਦੋਂ ਸਾਡੀ ਸਤਾਈ ਸਰਕਾਰ ਬਣੂਗੀ, ਅਸੀਂ ਸਾਰੇ ਇਹਨਾਂ ਤੁਹਾਡੇ ਜਿਹੇ ਪਲਾਟ ਮਿਲੇ ਆ, ਇੱਥੇ ਮਕਾਨਾਂ ਦੀ ਉਸਾਰੀ ਕਰਕੇ ਤੁਹਾਨੂੰ ਦੇਵਾਂਗੇ। ਤੁਸੀਂ ਵੱਡੀ ਗਿਣਤੀ ਦੇ ਵਿੱਚ ਬੈਠੇ ਆ, ਪਰ ਸਾਨੂੰ ਹੁਣ ਤੱਕ ਸਿਰ ਦੀ ਛੱਤ ਜਿਹੜੀ ਵਧੀਆ ਨਹੀਂ ਮਿਲ ਸਕੀ। ਕੁਝ ਗੱਲਾਂ ਹੁੰਦੀਆਂ ਕਿ ਸਾਡੇ ਬਹੁਤ ਸਾਰੇ ਲੋਕ ਜਿਹੜੇ ਆ, ਉਹ ਲੋਕ ਸ਼ਾਇਦ ਗਰੀਬਾਂ ਨੂੰ ਉਹਨਾਂ ਦੇ ਬਣਦਾ ਮਾਨ ਸਨਮਾਨ ਨਹੀਂ ਦਿੰਦੇ, ਪਰ ਮੈਨੂੰ ਇਹ ਕਹਿੰਦੇ ਆ ਕੋਈ ਸੰਕੋਚ ਨਹੀਂ, ਕੋਈ ਸ਼ਰਮ ਨਹੀਂ। ਬੇਸ਼ੱਕ ਮੈਂ ਪਹਿਲਾਂ ਐਮਐਲਏ ਵੀ ਰਿਹਾ, ਮੰਤਰੀ ਰਿਹਾ, ਪਰ ਮੈਂ ਤੁਹਾਡੇ ਵਰਗੇ ਸਧਾਰਨ ਘਰ ਦੇ ਵਿੱਚ ਜੰਮਿਆ। ਮੇਰਾ ਪਰਿਵਾਰ ਵੀ ਮਿਹਨਤ ਕਰਦਾ ਸੀ। ਜਦੋਂ ਮੈਂ ਵੀ ਪੜ੍ਹਦਾ ਸੀ, ਮੈਂ ਵੀ ਮਿਹਨਤ ਕਰਕੇ ਪੜ੍ਹਿਆ। ਕਈ ਵਾਰੀ ਕਣਕਾਂ ਵੀ ਵੱਢਦਾ ਰਿਹਾ, ਕਈ ਵਾਰੀ ਹੋਰ ਕੰਮ ਵੀ ਕਰਦਾ ਰਿਹਾ। ਤੇ ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਐਮਐਲਏ ਟਿਕਟ ਦਿੱਤੀ, ਲੋਕਾਂ ਨੇ ਐਮਐਲਏ ਬਣਾਇਆ, ਫਿਰ ਮੰਤਰੀ ਬਣਾਇਆ। ਔਰ ਮੈਂ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਤੁਹਾਡੇ ਇਲਾਕੇ ਦੇ ਵਿੱਚ ਸਕੂਲ ਹਰ ਹੱਥ ਵਿੱਚ ਹੋਣਾ ਚਾਹੀਦਾ। ਔਰ ਤੁਹਾਨੂੰ ਬੇਨਤੀ ਇਹੀ ਹੈ, ਤੁਸੀਂ ਦਿਨ ਚੰਗੇ ਕੱਟੋ, ਮਾੜੇ ਕੱਟੋ, ਪਰ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਜ਼ਰੂਰ ਭੇਜਣਾ। ਜੇ ਤੁਹਾਡੇ ਬੱਚੇ ਪੜ੍ਹ ਜਾਣਗੇ, ਫਿਰ ਤੁਹਾਡੇ ਬੱਚੇ ਆਪ ਕਮਾਈ ਕਰਨ ਜੋਗੇ ਹੋ ਜਾਣਗੇ, ਆਪ ਆਪਣੇ ਘਰ ਬਣਾਉਣ ਜੋਗੇ ਹੋ ਜਾਣਗੇ। ਫਿਰ ਆਹ ਜਿਹੜੀ ਲੱਤ ਵਾ ਜਿਹੜੀ ਗਰੀਬੀ ਦੀ ਜਿਹੜੀ ਇਹ ਤੁਹਾਡੀ ਚੱਕੀ ਜਾਊਗੀ। ਉਹਦੇ ਵਿੱਚ ਮੈਂ ਵੀ ਤੁਹਾਡਾ ਸਹਿਯੋਗ ਕਰਾਂਗਾ ਔਰ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਇਸ ਪਾਸੇ ਨੂੰ ਜ਼ਰੂਰ ਆਓ ਕਿ ਆਪਾਂ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜਣਾ, ਇਹ ਪੜ੍ਹ ਸਕਣ, ਪੜ੍ਹ ਕੇ ਆਪਣਾ ਜੀਵਨ ਵਧੀਆ ਜੀਵਨ ਵਧੀਆ ਬਣਾ ਸਕਣ। ਨਾਗਰਿਕ ਨੂੰ ਉਹਨੂੰ ਖਾਣ ਵਾਸਤੇ ਟਾਈਮ ਸਿਰ ਰੋਟੀ ਮਿਲਣੀ ਚਾਹੀਦੀ ਕਰਦੇ ਆ। ਸੋ ਮੈਨੂੰ ਅੱਜ ਇੱਥੇ ਫੈਸਲਾ ਦਾ ਲੋਕ ਜਦੋਂ ਬਾਦਲ ਸਾਹਿਬ ਨੇ ਕੀਤਾ, ਮੈਂ ਨਾਲ ਸੀ। ਪਾਣੀ ਦਾ ਸੀਵਰੇਜ ਪਿਆ ਔਰ ਦਾ ਫਟਲਾ ਪੀਣ ਵਾਲਾ ਪਾਣੀ ਆ, ਇਹ ਸਾਰਾ ਕੁਝ ਅਸੀਂ ਉਹਦਾ ਪ੍ਰਬੰਧ ਕਰਕੇ ਦੇਵਾਂਗੇ।
ਪ੍ਰਧਾਨ ਸਿੰਘ ਜੀ ਵੱਲੋਂ ਤੁਹਾਡੇ ਇਸ ਉਹ ਜਿਹੜਾ
ਇਸ ਤਰ੍ਹਾਂ ਚੱਲ ਰਿਹਾ ਚੋਣ ਪ੍ਰਚਾਰ, ਅੱਜ ਕਿਹੜੇ ਕਿਹੜੇ ਪਿੰਡਾਂ ਜਾ ਕੇ ਆਏ ਹੋ?
ਮੈਂ ਪਿਛਲੇ ਲਗਭਗ ਦਸ ਬਾਰਾਂ ਦਿਨ ਤੋਂ ਲਗਾਤਾਰ ਹੁਸ਼ਿਆਰਪੁਰ ਪਾਣੀ ਵਾਲੇ ਹਲਕੇ ਦੇ ਸਾਰੇ ਜਿਹੜੇ ਅਸੈਂਬਲੀ ਹਲਕੇ ਉਹਨਾਂ ਵਿੱਚ ਜਾ ਰਹੇ ਹਾਂ, ਵੱਖ ਵੱਖ ਪਿੰਡਾਂ ਵਿੱਚ ਜਾ ਰਹੇ ਹਾਂ ਔਰ ਵੱਡੀਆਂ ਰੈਲੀਆਂ ਦੇ ਆਯੋਜਨ ਹੋ ਰਹੇ ਆ। ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਆ। ਔਰ ਅੱਜ ਜਿਸ ਜਗ੍ਹਾ ਤੇ ਮੈਂ ਆਇਆ, ਇਹ ਜਗ੍ਹਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਲੱਗਦਾ ਪਿੰਡ ਅੱਜੋਵਾਲ, ਜਿੱਥੇ ਸਿਕਲੀ ਭਾਈਚਾਰਾ ਵੱਡੀ ਗਿਣਤੀ ਵਿੱਚ ਰਹਿੰਦਾ, ਉੱਥੇ ਆਉਣ ਦਾ ਮੌਕਾ ਮਿਲਿਆ।
ਔਰ ਮੈਨੂੰ ਜਿ- ਜਿੱਥੇ ਇਸ ਚੀਜ਼ ਦੀ ਖੁਸ਼ੀ ਵੀ ਹੋਈ ਆ ਕਿ ਇਹ ਭਾਈਚਾਰਾ ਗੁਰੂ ਦੇ ਨਾਲ ਜੁੜਿਆ ਆ, ਇੱਥੇ ਬਹੁਤ ਸੁੰਦਰ ਗੁਰਦੁਆਰਾ ਬਣਿਆ ਹੈਗਾ। ਇੱਥੇ ਨਾਲ ਨਾਲ ਮੈਨੂੰ ਦੁੱਖ ਵੀ ਹੋਇਆ ਕਿ ਅੱਜ ਵੀ ਸਾਡੇ ਪੰਜਾਬ ਦੇ ਅੰਦਰ ਇਹੋ ਜਿਹੇ ਲੋਕ ਰਹਿੰਦੇ ਆ ਜਿਨ੍ਹਾਂ ਦੇ ਅੱਜ ਵੀ ਸਿਰ ਤੇ ਛੱਤ ਹੈ ਨਹੀਂ। ਮੈਂ ਇਸ ਮੌਕੇ ਤੇ ਮੇਰੇ ਨਾਲ ਪ੍ਰਹਾਰ ਸਾਹਿਬ, ਜਿਹੜੇ ਇਸ ਹਲਕੇ ਵਿੱਚ, ਇਸ ਅੱਜੋਵਾਲ ਦੇ ਆ ਕੇ ਜਿਹਨੇ ਇੱਕ ਸੌ ਛੱਬੀ ਦੇ ਕਰੀਬ ਯੂਨਿਟ ਬਣਾ ਕੇ ਦਿੱਤੇ ਆ ਇਹ ਗਰੀਬ ਲੋਕਾਂ ਵਾਸਤੇ, ਔਰ ਮੈਂ ਇਹੀ ਇਹਨਾਂ ਨੂੰ ਵੀ ਬੇਨਤੀ ਕਰਦਾ, ਮੈਂ ਧੰਨਵਾਦ ਵੀ ਕਰਦਾ। ਔਰ ਅਸੀਂ ਇਹਦੀ ਜ਼ਮੀਨ ਵਾ ਬਾਦਲ ਆਪਣੀ ਸਰਕਾਰ ਵੇਲੇ, ਅਕਾਲੀ ਸਰਕਾਰ ਵੇਲੇ ਇਹ ਲੋਕਾਂ ਨੂੰ ਅਲਾਟ ਕੀਤੀ ਸੀ, ਪਰ ਸਾਡੀ ਸਰਕਾਰ ਗਾਹਾਂ ਨਹੀਂ ਬਣੀ ਸੀ, ਘਰ ਨਹੀਂ ਬਣਾ ਸਕੇ। ਪਰ ਜਦੋਂ ਫਿਰ ਮੌਕਾ ਮਿਲੂਗਾ, ਸਾਡੀ ਸਰਕਾਰ ਆਊਗੀ, ਇੱਥੇ ਗਰੀਬ ਲੋਕਾਂ ਦੇ ਸਿਰ ਦੀ ਛੱਤ ਜਿਹੜੀ ਦਿੱਤੀ ਜਾਊਗੀ। ਮੈਂ ਦੂਸਰੀ ਬੇਨਤੀ ਕੀਤੀ ਆ ਆਪਣੇ ਸਾਰੇ ਬੱਚਿਆਂ, ਛੋਟੇ ਛੋਟਿਆਂ ਦੇ ਨਾਲ ਕਿ ਇੱਥੇ ਸਕੂਲ ਦੀ ਸਥਾਪਨਾ ਹੋਵੇ, ਇਹ ਬੱਚੇ ਜਿਹੜੇ ਆ ਸਿਕਲੀਗਰ ਭਾਈਚਾਰੇ ਦੇ, ਇਹ ਵੀ ਸਕੂਲ ਦੇ ਵਿੱਚ ਜਾਣ, ਇਹ ਵਿੱਦਿਆ ਪ੍ਰਾਪਤ ਕਰ ਸਕਣ, ਤਾਂ ਕਿ ਇਹਨਾਂ ਨੂੰ ਵੀ ਆਪਣੇ ਦੇਸ਼ ਦੇ ਚੰਗੇ ਨਾਗਰਿਕ ਹੋਣ ਦਾ ਅਧਿਕਾਰ ਉਹ ਮਿਲ ਸਕੇ। ਸੋ ਮੈਂ ਸਮਝਦਾ ਕਿ ਇਹ ਸਾਡੇ ਵਾਸਤੇ ਇੱਕ ਬੜੀ ਸ਼ਰਮਨਾਕ ਗੱਲ ਵਾ ਕਿ ਸਾਡੇ ਸਮਾਜ ਵਿੱਚ ਹਾਲੇ ਵੀ ਇਹੋ ਜਿਹੇ ਏਰੀਏ ਹੈਗੇ ਆ ਜਿੱਥੇ ਉਹਨਾਂ ਨੂੰ ਪੂਰੀਆਂ ਸਹੂਲਤਾਂ ਨਹੀਂ ਮਿਲ ਰਹੀਆਂ। ਸੋ ਮੈਂ ਇਹੀ ਬੇਨਤੀ ਕਰਦਾ ਆਪਣੇ ਸਾਰੀਆਂ ਸਰਕਾਰਾਂ ਅੱਗੇ ਵੀ, ਆਪਣੇ ਜਿਹੜੇ ਸਿਆਸੀ ਲੋਕ ਵਾ, ਕਿ ਵੋਟਾਂ ਦੀ ਰਾਜਨੀਤੀ ਨੂੰ ਛੱਡ ਕੇ ਆਪਾਂ ਇਹਨਾਂ ਵੱਲ ਧਿਆਨ ਦੇਈਏ, ਇਹਨਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਉਹ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਭਾਜਪਾ ਤੋਂ ਅਲੱਗ ਹੋ ਕੇ ਇਲੈਕਸ਼ਨ ਲੜ ਰਹੇ ਸ਼੍ਰੋਮਣੀ ਅਕਾਲੀ ਦਲ, ਕਿਹੋ ਜਿਹਾ ਮਿਲ ਰਿਹਾ ਤੁਹਾਨੂੰ ਹੁੰਗਾਰਾ, ਕੀ ਮਿਲ ਰਿਹਾ?
ਇਹ ਇਕੱਲਾ ਸ਼੍ਰੋਮਣੀ ਅਕਾਲੀ ਦਲ ਭਾਜਪਾ ਨਹੀਂ, ਸਾਰੇ ਜਿਹੜੀਆਂ ਪਾਰਟੀਆਂ ਵੱਖ-ਵੱਖ ਲੜ ਰਹੀਆਂ, ਪੰਜ ਛੇ ਪਾਰਟੀਆਂ ਅੱਜ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੀਆਂ। ਸ਼੍ਰੋਮਣੀ ਅਕਾਲੀ ਦਲ ਕਿਸੇ ਵੇਲੇ ਬੀਜੇਪੀ ਦਾ ਸਾਥੀ ਸੀ, ਪਰ ਕਿਉਂਕਿ ਸਾਡੇ ਬਹੁਤ ਸਾਰੇ ਮਸਲੇ ਜਿਹੜੇ ਆ ਪੰਜਾਬੀਆਂ ਦੇ, ਪੰਜਾਬ ਦੇ ਲੋਕਾਂ ਦੇ, ਉਹ ਹੱਲ ਨਹੀਂ ਹੋਏ, ਇਸ ਕਰਕੇ ਅਸੀਂ ਉਹ ਸਾਥ ਛੱਡ ਕੇ ਇਕੱਲੇ ਇਲੈਕਸ਼ਨ ਲੜ ਰਹੇ ਹਾਂ। ਪਰ ਇਕੱਲਾ ਇਲੈਕਸ਼ਨ ਲੜਨ ਦੇ ਨਾਲ ਜੋ ਲੋਕਾਂ ਦੇ ਵਿੱਚ, ਖਾਸ ਤੌਰ ਤੇ ਸਿੱਖ ਕਮਿਊਨਿਟੀ ਦੇ ਵਿੱਚ ਜਿਹੜਾ ਬਹੁਤ ਵੱਡਾ ਉਭਾਰ ਆਇਆ, ਅੱਜ ਸਾਰਾ ਜਿਹੜਾ ਸਿੱਖ ਭਾਈਚਾਰਾ ਉਹ ਇਕੱਠਾ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਮਗਰ ਖੜਾ। ਅੱਜ ਕਿਸਾਨ ਵੀਰ ਵੀ ਔਰ ਪੰਜਾਬ ਦਾ ਮੈਨੂੰ ਖੁਸ਼ੀ ਆ ਕਿ ਜਿਹੜਾ ਹਰ ਵਰਗ ਵਾ, ਹਿੰਦੂ ਭਰਾ ਵੀ ਉਹ ਇਹ ਗੱਲ ਮਹਿਸੂਸ ਕਰਦਾ ਕਿ ਹੁਸ਼ਿਆਰਪੁਰ ਤੋਂ ਬੜੇ ਲੰਬੇ ਅਰਸੇ ਬਾਅਦ ਸ਼੍ਰੋਮਣੀ ਅਕਾਲੀ ਦਲ ਆਪ ਪਾਰਲੀਮੈਂਟ ਦੀ ਸੀਟ ਤੇ ਲੜ ਰਿਹਾ। ਔਰ ਮੈਨੂੰ ਬੜੇ ਲੋਕਾਂ ਦੇ ਜਿਹੜੇ ਸੁਨੇਹੇ ਆਉਂਦੇ ਆ ਔਰ ਮੈਨੂੰ ਕਿਹਾ ਕਿ ਮਿਲ ਕੇ ਵੀ ਜਾਂਦੇ ਆ ਕਿ ਸਾਨੂੰ ਇਸ ਚੀਜ਼ ਦੀ ਵੱਡੀ ਖੁਸ਼ੀ ਆ ਕਿ ਤੁਸੀਂ ਨਾ ਤਾਂ ਦਲ ਬਦਲੂ ਆ, ਨਾ ਤੁਸੀਂ ਜਿਹੜਾ ਮੌਕਾ ਪ੍ਰਸਤ ਆ, ਤੁਸੀਂ ਹਮੇਸ਼ਾ ਇੱਕ ਪਾਰਟੀ ਦੇ ਵਿੱਚ ਰਹੇ ਆ, ਲਗਾਤਾਰ ਅਕਾਲੀ ਦਲ ਦੀ ਸੇਵਾ ਕੀਤੀ ਆ, ਤੇ ਅੱਜ ਅਕਾਲੀ ਦਲ ਨੇ ਤੁਹਾਨੂੰ ਟਿਕਟ ਦੇ ਕੇ ਨਿਵਾਜਿਆ ਤੇ ਤੁਹਾਡੀ ਵੋਟ ਜਿਹੜੀ ਆ ਉਹ ਤੁਹਾਡੇ ਪੱਖ ਦੇ ਵਿੱਚ ਜਾਊਗੀ। ਸੋ ਮੈਂ ਉਹਨਾਂ ਭਰਾਵਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।